ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਿਨਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਦਰੀ ਨਦਰ ਨਿਹਾਲ ਕਰਨ। ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ, ਛੇ ਸੌ ਸੈਂਤੀ ਤੇ ਅਠੱਤੀ ਅੰਗ ਤੇ ਸੁਭਾਇਮਾਨ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਜੋ ਅੱਜ ਦਾ ਦਿਹਾੜਾ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਜੋਤੀ ਜੋਤ ਸਮਾਉਣ ਦਿਵਸ ਹੈ। ਸਾਰੇ ਹੀ ਸੰਸਾਰ ਭਰ ਵਿੱਚ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਕੁਝ ਕੁ ਬੇਨਤੀਆਂ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਬਾਰੇ ਆਪਾਂ ਕਰਨੀਆਂ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਕੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਹੈ। ਗੁਰੂ ਨਾਨਕ ਦੇਵ ਨੇ ਇੱਕ ਨਿਰਮਲ ਤੇ ਨਰੋਲ ਪੰਥ ਦੀ ਸਿਰਜਣਾ ਕੀਤੀ ਹੈ ਕਿ ਸਾਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਜਾਚ ਗੁਰੂ ਨਾਨਕ ਦੇਵ ਜੀ ਨੇ ਸਿਖਾਈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਹੋਇਆ ਹੈ। ਪਿਤਾ ਬਾਬਾ ਕਲਿਆਣ ਦਾਸ ਅਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਸਤਿਗੁਰਾਂ ਨੇ ਪ੍ਰਕਾਸ਼ ਧਾਰਿਆ ਹੈ। ਸਤਿਗੁਰੂ ਜੀ ਬਚਪਨ ਦੇ ਵਿੱਚ ਹੀ ਜਿਹੜਾ ਉਹ ਸੱਚ ਬੋਲਦੇ ਸੀ, ਭਾਵੇਂ ਜਦੋਂ ਉਹਨਾਂ ਨੂੰ ਜਨੇਊ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਸਤਿਗੁਰਾਂ ਨੇ ਉੱਥੇ ਵੀ ਜਨੇਊ ਪਾਉਣ ਤੋਂ ਜਿਹੜਾ ਹੈ ਉਹ ਮਨਾਹੀ ਕੀਤੀ ਹੈ ਕਿ ਜੇਕਰ ਇੱਕ ਜਨੇਊ ਪਾਉਣ ਦੇ ਨਾਲ ਮਨੁੱਖ ਧਾਰਮਿਕ ਹੁੰਦਾ ਹੈ ਤੇ ਇਹ ਜਿਹੜਾ ਜਨੇਊ ਤੁਸੀਂ ਸੂਤਰ ਦਾ ਵੱਟ ਕਰਕੇ ਗਲ ਦੇ ਵਿੱਚ ਪਾਉਂਦੇ, ਇਹਨੂੰ ਮੈਲ ਵੀ ਲੱਗਦੀ ਹੈ, ਇਹ ਟੁੱਟ ਵੀ ਜਾਂਦਾ, ਇਹ ਸਦਾ ਰਹਿਣ ਵਾਲਾ ਨਹੀਂ ਹੈ। ਸਤਿਗੁਰਾਂ ਨੇ ਆਖਿਆ ਜੇ ਸਤ ਸੰਤੋਖ ਦਇਆ ਧਰਮ ਦਾ ਸੂਤ ਹੈਗਾ ਏ, ਉਹਨੂੰ ਵੱਟ ਕਰਕੇ ਮੇਰੇ ਗਲੇ 'ਚ ਪਾਉਣਾ ਕਰੋ। ਜੇ ਸਤਿਗੁਰਾਂ ਨੂੰ ਪਾਂਧੇ ਦੇ ਕੋਲ ਪੜ੍ਹਨ ਵਾਸਤੇ ਭੇਜਿਆ ਗਿਆ ਏ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਂਧੇ ਨੂੰ ਆਪ ਪੜ੍ਹਾ ਕਰਕੇ ਹਨ, ਕਿਉਂਕਿ ਉਹ ਆਪ ਨਿਰੰਕਾਰ ਆਕਾਰ ਪ੍ਰਮਾਤਮਾ ਦੀ ਮੂਰਤ ਇਸ ਦੁਨੀਆ ਤੇ ਆਏ ਆ। ਉਹਨਾਂ ਨੂੰ ਕੋਈ ਵੀ ਪੜ੍ਹਾਉਣ ਵਾਲਾ ਨਹੀਂ, ਉਹ ਤੇ ਸਾਰੇ ਜਗਤ ਨੂੰ ਤਾਰਨ ਵਾਲੇ ਹਨ। ਸਤਿਗੁਰਾਂ ਨੇ ਜਦੋਂ ਪਾਂਧੇ ਨੇ ਪੜ੍ਹਾਇਆ ਹੈ ਤੇ ਉਹਨਾਂ ਕੋਲ ਸ਼ਬਦ ਅਰਥ ਪੁੱਛਿਆ ਨਾ ਕਿ ਇੱਕ ਇੱਕ ਅੱਖਰ ਦਾ ਜਿਹੜਾ ਅਰਥ ਹੈ ਉਹ ਕੀ। ਜਦੋਂ ਪਾਂਧੇ ਨੂੰ ਉਹ ਅਰਥ ਨਹੀਂ ਆਏ ਤੇ ਸਤਿਗੁਰਾਂ ਨੇ ਫਿਰ ਉੱਥੇ ਬਾਣੀ ਉਚਾਰਨ ਕੀਤੀ ਆ, ਪੱਟੀ ਲਿਖੀ ਸਤਿਗੁਰਾਂ ਨੇ ਪੈਂਤੀ ਅੱਖਰਾਂ ਦੀ, ਇੱਕ ਇੱਕ ਅੱਖਰ ਦੇ ਨਾਲ ਉਪਦੇਸ਼ ਦਿੱਤਾ ਹੈ। ਫਿਰ ਸਤਿਗੁਰੂ ਜੀ ਜਦੋਂ ਵੱਡੇ ਹੋਏ ਹਨ, ਉਹਨਾਂ ਨੂੰ ਆਪਣੀ ਉਹਨਾਂ ਦੀ ਭੈਣ ਬੇਬੇ ਨਾਨਕੀ ਦੇ ਕੋਲ ਭੇਜ ਦਿੱਤਾ, ਭਾਈਆ ਜੈ ਰਾਮ ਜੀ ਦੇ ਕੋਲ। ਉੱਥੇ ਸਤਿਗੁਰਾਂ ਨੇ ਜਾ ਕਰਕੇ ਹੱਟ ਚਲਾਇਆ ਹੈ। ਉੱਥੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੇਰਾਂ ਤੇਰਾਂ ਤੋਲਿਆ ਤੇ ਜਗਤ ਨੂੰ ਤਾਰਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਦਾਸੀਆਂ ਤੇ ਗਏ ਹਨ। ਜਿਹੜਾ ਜਿਹੜਾ ਵੀ ਰਾਹ ਦੇ ਵਿੱਚ ਮਿਲਿਆ ਹੈ ਉਹਦਾ ਭਲਾ ਹੀ ਕੀਤਾ ਹੈ। ਜੇ ਕੋਈ ਕੋਹੜੀ ਮਿਲਿਆ ਉਹਦਾ ਕੋਹੜ ਦਾ ਰੋਗ ਦੂਰ ਕੀਤਾ ਹੈ। ਜੇ ਸੱਜਣ ਠੱਗ ਵਰਗਾ ਮਿਲਿਆ ਹੈ, ਸਤਿਗੁਰਾਂ ਨੇ ਉਹਨੂੰ ਵੀ ਉਪਦੇਸ਼ ਕੀਤਾ ਹੈ ਕਿ ਸੱਜਣ ਉਹ ਨਹੀਂ ਆ ਜਿਹੜਾ ਕਿਸੇ ਦੇ ਨਾਲ ਧੋਖਾ ਕਰੇ, ਫਰੇਬ ਕਰੇ ਤੇ ਉਹਦਾ ਮਾਲ ਲੁੱਟ ਲਵੇ। ਸੱਜਣ ਸੇ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਕਿ ਸੱਜਣ ਅਸਲ ਵਿੱਚ ਮਿੱਤਰ ਉਹ ਆ ਜਿਹੜਾ ਨਾਲ ਖੜਦਾ ਹੋਵੇ, ਸੱਚਾਈ ਤੇ ਚੱਲਦਾ ਹੋਵੇ। ਕੌਡੇ ਰਾਖਸ਼ਾਂ ਵਰਗਿਆਂ ਨੂੰ ਗੁਰੂ ਨਾਨਕ ਨੇ ਤਾਰਿਆ ਏ। ਵਿਦਵਾਨ ਕਹਿੰਦਾ ਕਿ ਤਾਰੇ ਗਿਣੇ ਜਾ ਸਕਦੇ ਆ, ਕੋਈ ਸਾਇੰਸ ਇੰਨੀ ਤਰੱਕੀ ਕਰ ਲਵੇ ਕਿ ਤਾਰਿਆਂ ਦੀ ਗਿਣਤੀ ਹੋ ਜਾਂਦੀ ਆ, ਪਰ ਜਿਹੜੇ ਗੁਰੂ ਨਾਨਕ ਨੇ ਤਾਰੇ ਆ ਉਹ ਕੋਈ ਵੀ ਮਨੁੱਖ ਗਿਣ ਨਹੀਂ ਸਕਦਾ। ਸਤਿਗੁਰੂ ਇੰਨੀ ਦਿਆਲਤਾ ਦੇ ਸੁਭਾਅ ਦੇ ਮਾਲਕ ਹਨ। ਭਾਈ ਗੁਰਦਾਸ ਜੀ ਕਹਿੰਦੇ ਹਨ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ।
ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਹਿਲਾਂ ਉਹ ਪਰਮਾਤਮਾ ਦਾ ਬਖਸ਼ਿਸ਼ ਦਾ ਦਰ ਪ੍ਰਾਪਤ ਹੋਇਆ ਹੈ। ਰੇਤ ਆਕਾਰ ਕਰਕੇ ਸਤਿਗੁਰਾਂ ਨੇ ਬੜੀ ਭਾਰੀ ਤਪੱਸਿਆ ਕੀਤੀ। ਜਦੋਂ ਸਤਿਗੁਰਾਂ ਨੇ ਧਿਆਨ ਲਾਇਆ ਹੈ, ਸੱਚਖੰਡ ਵਿੱਚੋਂ ਸਤਿਗੁਰਾਂ ਨੇ ਗਰੀਬੀ ਦੀ ਦਾਤ ਮੰਗੀ ਹੈ, ਨਾਮ ਦੀ ਦਾਤ ਮੰਗੀ ਪਰਮਾਤਮਾ ਦੇ ਕੋਲੋਂ। ਤੇ ਜਦੋਂ ਧਿਆਨ ਮਾਰਿਆ, ਸਾਰੀ ਪ੍ਰਿਥਵੀ ਜਿਹੜੀ ਉਹ ਜਲਦੀ ਸੜਦੀ ਗੁਰੂ ਨਾਨਕ ਨੂੰ ਦਿਸੀ ਆ। ਫਿਰ ਸਤਿਗੁਰਾਂ ਨੇ ਭੇਖ ਬਣਾਇਆ ਹੈ ਤੇ ਉਦਾਸੀ ਦੀ ਰੀਤ ਚਲਾਈ ਹੈ। ਉਦਾਸੀਆਂ ਤੇ ਗੁਰੂ ਨਾਨਕ ਜੀ ਗਏ ਹਨ। ਸਾਰੀ ਜਲਦੀ ਹੋਈ ਸ੍ਰਿਸ਼ਟੀ ਨੂੰ ਸੱਚ ਦਾ ਉਪਦੇਸ਼ ਦੇ ਕਰਕੇ ਸੱਚ ਦੇ ਨਾਲ ਜੋੜਿਆ ਹੈ। ਅੱਜ ਸਾਨੂੰ ਵੀ ਲੋੜ ਹੈ ਗੁਰੂ ਨਾਨਕ ਦੇ ਦੱਸੇ ਮਾਰਗ ਦੇ ਉੱਤੇ ਚੱਲਣ ਦੇ। ਗੁਰਪੁਰਬ, ਪ੍ਰਕਾਸ਼ ਗੁਰਪੁਰਬ, ਜੋਤੀ ਜੋਤ ਦਿਵਸ, ਵਿਆਹ ਪੁਰਬ ਅਸੀਂ ਬੜੇ ਮਨਾਏ ਆ, ਪਰ ਗੁਰੂ ਨਾਨਕ ਦੀ ਗੱਲ ਜੇ ਅਸੀਂ ਨਹੀਂ ਮੰਨੀ ਤੇ ਅਸੀਂ ਇਹਨਾਂ ਮਨਾਇਆ ਹੋਇਆ ਪੁਰਬਾਂ ਦੇ ਵਿੱਚ ਸਫਲ ਨਹੀਂ ਹੋਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੇ ਕੋਈ ਪੰਡਤ, ਬ੍ਰਾਹਮਣ, ਕਾਜੀ ਗਲਤ ਕੰਮ ਕਰਦਾ ਹੈ, ਗੁਰੂ ਨਾਨਕ ਦੇਵ ਜੀ ਨੇ ਮੌਕੇ ਦਾ ਸੱਚ ਬੋਲਿਆ ਹੈ ਕਿ ਬਾਹਮਣ ਨਹਾਵੈ ਜੀਆਂ ਕਾਏ, ਕਿ ਬਾਹਮਣ ਨਹਾਉਂਦਾ ਵੀ ਹੈ ਤੇ ਉਹ ਜੀਆਂ ਦਾ ਘਾਣ ਵੀ ਕਰਦਾ ਹੈ, ਛੂਤ ਛਾਤ ਦਾ ਭੇਦ ਭਾਵ ਵੀ ਰੱਖਦਾ ਹੈ। ਤੇ ਜਿਹੜਾ ਕਾਜੀ ਆ ਉਹ ਵੱਢੀ ਲੈ ਕੇ ਹੱਕ ਗਵਾਉਂਦਾ ਹੈ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਤੇ ਸਤਿਗੁਰਾਂ ਨੇ ਇਸ ਮੌਕੇ ਦਾ ਸੱਚ ਬੋਲਿਆ, ਕੋਈ ਵੀ ਭਾਵੇਂ ਉਹ ਵਿਦਵਾਨ ਹੀ, ਰਾਜਾ ਹੀ, ਜੇਕਰ ਰਾਜੇ ਪਾਪ ਕਮਾਉਂਦੇ ਆ ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਏ। ਗੁਰੂ ਨਾਨਕ ਹੀ ਜਾ ਬਾਬਰ ਨੂੰ ਜਾਬਰ ਕਹਿਣ ਵਾਲਾ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਸੱਚ ਦਾ ਉਪਦੇਸ਼ ਦਿੰਦੇ ਹੋਏ ਉਦਾਸੀਆਂ ਦੇ ਵਿੱਚ ਜਦੋਂ ਸਤਿਗੁਰਾਂ ਨੇ ਉਦਾਸੀਆਂ ਕੀਤੀਆਂ, ਫਿਰ ਅਖੀਰ ਸਮੇਂ ਵਿੱਚ ਸਤਿਗੁਰੂ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਪਣੇ ਅੰਤਮ ਸਮੇਂ ਪਹੁੰਚੇ ਹਨ। ਉੱਥੇ ਸਿੱਖ ਸੰਗਤ ਇਕੱਠੀ ਹੋਈ। ਸਤਿਗੁਰਾਂ ਦੇ ਪੁੱਤਰ ਬਾਬਾ ਸ਼੍ਰੀ ਚੰਦ, ਬਾਬਾ ਲక్ష్ਮੀ ਦਾਸ, ਬਾਬਾ ਬੁੱਢਾ ਸਾਹਿਬ, ਗੁਰੂ ਅੰਗਦ ਦੇਵ, ਭਾਈ ਲਹਿਣਾ ਜੀ ਵੀ ਉੱਥੇ ਸਨ। ਤੇ ਸਤਿਗੁਰਾਂ ਨੇ ਸਾਰਿਆਂ ਨੂੰ ਉਪਦੇਸ਼ ਦੇ ਕਰਕੇ ਪਰਮਾਤਮਾ ਦੇ ਨਾਲ ਜੋੜ ਜੋੜ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਅੰਦਰ ਆਪਣੀ ਜੋਤ ਟਿਕਾ ਕਰਕੇ ਤੇ ਸੰਗਤ ਨੂੰ ਇਹ ਆਖਿਆ ਕਿ ਅੱਜ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਜੀ ਦੇ ਗੁਰੂ ਹੋਣਗੇ। ਤੇ ਬਾਬਾ ਬੁੱਢਾ ਸਾਹਿਬ ਨੂੰ ਵੀ ਉਹਨਾਂ ਨੇ ਅਨੇਕਾਂ ਵਰ ਦਿੱਤੇ ਸਨ ਕਿ ਬੁੱਢਿਆ ਤੈਤੋਂ ਓਹਲੇ ਕਦੇ ਨਾ ਹੋਸੀ, ਕਿ ਸਾਰੀ ਦੁਨੀਆ ਤੋਂ ਅਸੀਂ ਓਹਲੇ ਭਾਵੇਂ ਹੋ ਜਾਈਏ, ਪਰ ਤੈਨੂੰ ਜ਼ਰੂਰ ਪਤਾ ਹੋਵੇਗਾ ਕਿ ਸਾਡੀ ਜੋਤ ਕਿੱਥੇ ਹੈ। ਗੁਰੂ ਨਾਨਕ ਨੇ, ਭਾਈ ਮਰਦਾਨੇ ਨੇ ਗੁਰੂ ਨਾਨਕ ਦਾ ਹਿਰਦਾ ਸੰਗ ਮਾਣਿਆ ਹੈ। ਜਦੋਂ ਸਤਿਗੁਰੂ ਜੀ ਅਖੀਰ ਸਮੇਂ ਫਿਰ ਸਤਿਗੁਰਾਂ ਨੇ ਬਾਬਾ ਬੁੱਢਾ ਸਾਹਿਬ ਤੇ ਸੰਗਤ ਨੂੰ ਆਖਿਆ ਹੈ, ਭਾਈ ਸੰਤੋਖ ਸਿੰਘ ਜੀ ਨੇ ਜਿਹੜਾ ਇਤਿਹਾਸ ਆ ਉਹ ਲਿਖਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਹੁਣ ਕਨਾਤ ਕਰ ਦਿੱਤੀ ਜਾਵੇ। ਜਦੋਂ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਫਿਰ ਸਤਿਗੁਰੂ ਜੀ ਕਨਾਤ ਦੇ ਵਿੱਚ ਜਾ ਕਰਕੇ ਚਿੱਟੀ ਚਾਦਰ ਲੈ ਕਰਕੇ ਲੰਮੇ ਪੈ ਗਏ ਹਨ। ਅੰਦਰ ਆਉਣ ਤੋਂ ਕਿਸੇ ਨੂੰ ਵੀ ਮਨਾਹੀ ਕਰ ਦਿੱਤੀ। ਤੇ ਜਦੋਂ ਫਿਰ ਉੱਥੇ ਆਂਦੇ ਪਠਾਨ ਆਏ, ਕਿਉਂਕਿ ਦੂਰੋਂ ਦੂਰੋਂ ਸੰਗਤ ਆਈ ਸੀ, ਉਹ ਥੋੜ੍ਹਾ ਜਿਹਾ ਲੇਟ ਹੋ ਗਏ। ਜਦੋਂ ਉਹਨਾਂ ਨੇ ਅੰਦਰ ਜਾਣ ਵਾਸਤੇ ਆਖਿਆ ਕਿ ਅਸੀਂ ਗੁਰੂ ਨਾਨਕ ਦੇ ਦਰਸ਼ਨ ਕਰਨੇ, ਫਿਰ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਪਹਿਲਾਂ ਮੈਂ ਜਾ ਕਰਕੇ ਦੇਖਦਾ। ਤੇ ਬਾਬਾ ਬੁੱਢਾ ਸਾਹਿਬ ਜੀ ਜਾ ਕਰਕੇ ਵੇਖਿਆ ਤੇ ਗੁਰੂ ਨਾਨਕ ਦੇਵ ਜੀ ਦੀ ਇਕੱਲੀ ਚਾਦਰ ਹੀ ਉੱਥੇ ਰਹਿ ਗਈ। ਸਤਿਗੁਰੂ ਜੀ ਸਰੀਰ ਸਾਹਮਣੇ ਹੀ ਅਲੋਪ ਹੋ ਗਏ ਸਨ। ਫਿਰ ਉਹ ਚਾਦਰ ਤੋਂ ਝਗੜਾ ਹੋਣ ਲੱਗਾ ਹੈ। ਜਦੋਂ ਚਾਦਰ ਦੀ ਖਿੱਚੋਤਾਈ ਹੋਈ ਹੈ ਤੇ ਉਹ ਚਾਦਰ ਦੋ ਹਿੱਸਿਆਂ ਵਿੱਚ ਵੰਡੀ ਗਈ ਹੈ। ਤੇ ਉਹ ਜਦੋਂ ਰਾਤ ਨੂੰ ਦਰਿਆ ਦਾ ਹੜ੍ਹ ਆਇਆ ਹੈ ਤੋ ਜਿਹੜੀ ਮਸੀਤ ਉਹਨਾਂ ਬਣਾਈ ਸੀ ਜਾਂ ਡੇਰਾ ਬਣਾਇਆ ਸੀ, ਉਹ ਦੋਨੇ ਚੀਜ਼ਾਂ ਹੀ ਰੁੜ੍ਹ ਗਈਆਂ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਉਸ ਕਰਤਾਰਪੁਰ ਦੀ ਧਰਤੀ ਤੇ ਜੋਤੀ ਜੋਤ ਸਮਾਏ ਹਨ। ਤੇ ਸਤਿਗੁਰਾਂ ਨੇ ਸਾਨੂੰ ਸੱਚ ਦੇ ਨਾਲ ਜੋੜਿਆ, ਆਪਣੇ ਪੁੱਤਰਾਂ ਨੂੰ ਉਪਦੇਸ਼ ਦਿੱਤਾ ਹੈ ਕਿ ਗੁਰੂ ਨਾਨਕ ਦੇ ਸਿੱਖ ਤੁਹਾਡੀ ਵਡਿਆਈ ਇੱਜ਼ਤ ਮਾਨ ਕਰਨਗੇ। ਤੇ ਜਿਹੜੀ ਗੁਰਤਾ ਗੱਦੀ ਆ ਉਹ ਸੇਵਾ ਕਰਕੇ, ਭਾਵਨਾ ਕਰਕੇ, ਬੰਦਗੀ ਕਰਕੇ ਜਿਹੜੀ ਆ ਉਹ ਭਾਈ ਲਹਿਣੇ ਦੇ ਵਿੱਚ ਜੋਤ ਸਤਿਗੁਰੂ ਜੀ ਟਿਕਾ ਕਰਕੇ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਸੱਚਖੰਡ ਪਿਆਨਾ ਜੋਤੀ ਜੋਤ ਕਰ ਗਏ ਸਨ। ਤਿਨਾਂ ਸਤਿਗੁਰਾਂ ਦਾ ਜੋਤੀ ਜੋਤ ਦਿਵਸ ਸੰਗਤਾਂ ਵੱਲੋਂ ਮਨਾ।